ਕਿੰਨੀ ਜ਼ਮੀਨ ਤੁਹਾਡੀ ਇਹਦੇ ਹੇਠਾਂ ਆ ਗਈ?
ਇੱਥੇ ਇੱਕ ਕਿੱਲਾ ਮੇਰੀ ਜ਼ਮੀਨ ਹੈ।
ਰੇਤੇ ਨਾਲ ਰੇਤ 'ਚ ਨੱਪੀ ਗਈ?
ਨਹੀਂ, ਉੱਥੇ ਡੋਮ ਹੈਗਾ ਉੱਥੇ।
ਅੱਛਾ, ਡੋਮ ਪੈ ਗਿਆ, ਟੋਆ ਪੈ ਗਿਆ ਹੈ।
ਡੋਮ, ਹਾਂਜੀ, ਟੋਆ ਪੈ ਗਿਆ।
ਕੋਈ ਮਦਦ ਕਰਨ ਆਇਆ ਸਰਕਾਰ ਦਾ ਬੰਦਾ?
ਨਹੀਂ, ਕੋਈ ਨਹੀਂ ਆਇਆ।
ਕੋਈ ਬਾਂਹ ਫੜਨ ਆਇਆ ਕਿ ਨਹੀਂ?
ਨਹੀਂ, ਕੋਈ ਕੋਈ ਨਹੀਂ ਆਇਆ। ਸਰ, ਇੱਥੇ ਗੋਭੀ ਲਾਈ ਸੀਗੀ, ਉਧਰ ਝੋਨਾ ਸੀਗਾ, ਉਹ ਵੀ ਪੂਰਾ ਖਰਾਬ ਹੋ ਗਿਆ।
ਹੂੰ। ਝੋਨਾ ਵੀ ਤਬਾਹ ਹੋ ਗਿਆ, ਗੋਭੀ ਵੀ ਤਬਾਹ ਹੋ ਗਈ ਤੇ ਮਤਲਬ ਖੇਤ 'ਚ ਵੀ ਟੋਆ ਪੈ ਗਿਆ, ਡੋਮ ਪੈ ਗਿਆ।
ਤਬਾਹ, ਡੋਮ ਡੋਮ ਪੈ ਗਿਆ, ਹਾਂਜੀ। ਇਹਨਾਂ ਦੇ ਪਾਪਾ ਬੱਚਿਆਂ ਦੇ ਨਹੀਂ ਹੈਗੇ।
ਹਾਂ।
ਬੜੀ ਮੁਸ਼ਕਲ ਨਾਲ ਇੱਥੋਂ ਰੋਟੀ ਪਾਣੀ ਦਾ ਚਲੋ ਟਾਈਮ ਪਾਸ ਕਰੀਦਾ ਏ, ਪਰ ਜੋ ਮਾਲਕ ਨੂੰ ਮਨਜ਼ੂਰ ਹੋਇਆ।
ਹੂੰ।
ਜੋ ਖੇਤੀ ਅਸੀਂ ਆਪ ਹੀ ਕਰਦੇ ਹਾਂ ਮਾਂ ਪੁੱਤ ਹੀ।
ਖੇਤੀ ਕੌਣ ਕਰਦਾ ਫਿਰ ਤੁਹਾਡੇ?
ਬਹੁਤ ਜ਼ਿਆਦਾ ਅੱਗੇ ਟੋਆ ਹੈ, ਗਾਂਹ ਹੁਣ ਮੇਰਾ ਖਿਆਲ ਹੈ ਕਿ ਕਣਕ ਨਹੀਂ ਬੀਜੀ ਜਾਏਗੀ।
ਕਿੰਨਾ ਕਿੰਨਾ ਟੋਆ ਪੈ ਗਿਆ ਉੱਥੇ, ਡੋਮ ਪੈ ਗਿਆ?
ਉੱਥੋਂ ਸੌ ਫੁੱਟ ਤੋਂ ਤਾਂ ਹੋਏਗਾ।
ਕਿੰਨੀ ਜ਼ਮੀਨ ਤੁਹਾਡੀ ਇਹਦੇ ਹੇਠਾਂ ਆ ਗਈ?
ਇੱਥੇ ਇੱਕ ਕਿੱਲਾ ਮੇਰੀ ਜ਼ਮੀਨ ਹੈ।
ਇੱਕ ਕਿੱਲਾ ਜ਼ਮੀਨ ਹੈ।
ਹਾਂਜੀ।
ਮ- ਉੱਤੇ ਸ- ਰੇਤੇ ਨਾਲ ਰੇਤ 'ਚ ਨੱਪੀ ਗਈ?
ਨਹੀਂ, ਉੱਥੇ ਡੋਮ ਹੈਗਾ ਉੱਥੇ।
ਅੱਛਾ, ਡੋਮ ਪੈ ਗਿਆ, ਟੋਆ ਪੈ ਗਿਆ ਹੈ।
ਡੋਮ, ਹਾਂਜੀ, ਟੋਆ ਪੈ ਗਿਆ।
ਤੁਹਾਡੇ ਕੋਲ ਜ਼ਮੀਨ ਉਹ ਕਿੰਨੀ ਹੈ ਟੋਟਲ?
ਮੇਰੇ ਕੋਲ ਹੈਗੀ ਆ, ਬਾਕੀ ਉੱਧਰ ਉਹ ਵੀ ਝੋਨਾ ਮਰ ਗਿਆ ਸਾਰਾ।
ਸਾਰਾ ਮਰ ਗਿਆ।
ਹਾਂਜੀ, ਆ ਪਿੱਛੇ ਹੈਗੀ ਜ਼ਮੀਨ, ਉੱਥੇ ਝੋਨਾ ਮਰ ਗਿਆ।
ਹੂੰ।
ਢਾਈ ਤਿੰਨ ਕਿੱਲੇ ਮਤਲਬ ਕਿ ਪਿੱਛੇ ਹੈਗੀ, ਕਿੱਲਾ ਇੱਥੇ ਸੀਗੀ।
ਹੂੰ।
ਸਰ, ਇੱਥੇ ਗੋਭੀ ਲਾਈ ਸੀਗੀ, ਉੱਧਰ ਝੋਨਾ ਸੀਗਾ, ਉਹ ਵੀ ਪੂਰਾ ਖਰਾਬ ਹੋ ਗਿਆ।
ਹੂੰ। ਝੋਨਾ ਵੀ ਤਬਾਹ ਹੋ ਗਿਆ, ਗੋਭੀ ਵੀ ਤਬਾਹ ਹੋ ਗਈ ਤੇ ਮਤਲਬ ਖੇਤ 'ਚ ਵੀ ਟੋਆ ਪੈ ਗਿਆ, ਡੋਮ ਪੈ ਗਿਆ।
ਤਬਾਹ, ਡੋਮ ਡੋਮ ਪੈ ਗਿਆ, ਹਾਂਜੀ ਹਾਂਜੀ।
ਡੋਮ ਪੈ ਗਿਆ।
ਅਸੀਂ ਤੇ ਇਹਨਾਂ ਦੇ ਪਾਪਾ ਬੱਚਿਆਂ ਦੇ ਨਹੀਂ ਹੈਗੇ।
ਹਾਂ।
ਬੜੀ ਮੁਸ਼ਕਲ ਨਾਲ ਇੱਥੋਂ ਰੋਟੀ ਪਾਣੀ ਦਾ ਚਲੋ ਟਾਈਮ ਪਾਸ ਕਰੀਦਾ ਏ, ਪਰ ਜੋ ਮਾਲਕ ਨੂੰ ਮਨਜ਼ੂਰ ਹੋਇਆ।
ਹੂੰ। ਹੁਣ ਤੁਸੀਂ ਇੱਥੇ ਇੱਥੇ ਕੀ ਕੀ ਕੀ- ਕਿਵੇਂ ਆਏ ਸੀ ਤੁਸੀਂ ਇੱਥੇ?
ਸਾਡੀ ਕਿਸਮਤ। ਅਸੀਂ ਇਹੀ ਵੇਖਣ ਆਏ ਸੀਗੇ ਕਿ ਉੱਥੇ ਟਰੈਕਟਰ ਲੱਗੇ ਦੇ ਆ, ਉੱਧਰ ਨੂੰ ਮੇ ਰੇਤ ਜਾਂਦੀ ਪਈ ਹੈ ਕਿ ਨਹੀਂ ਸਾਡੀ ਖੇਤ 'ਚ।
ਹੂੰ।
ਅਸੀਂ ਮਾਂ ਪੁੱਤ ਆਏ ਸੀਗੇ ਇਸੇ ਕਰਕੇ।
ਹੂੰ। ਜਾਂਦੀ ਪਈ ਆ ਰੇਤ?
ਹਾਂਜੀ, ਉੱਧਰ ਨੂੰ ਜਾਂਦੀ ਪਈ, ਉੱਧਰ ਨੂੰ ਅਜੇ ਲੱਗਾ ਹੈ ਢੇਰ, ਮਸ਼ੀਨਾਂ ਚੱਲਣਗੀਆਂ ਉੱਧਰ ਨੂੰ ਫਿਰ।
ਹੂੰ।
ਹਾਂਜੀ, ਅਜੇ ਬਹੁਤ ਜ਼ਿਆਦਾ ਅੱਗੇ ਟੋਆ ਹੈ, ਗਾਂਹ ਹੁਣ ਮੇਰਾ ਖਿਆਲ ਹੈ ਕਿ ਕਣਕ ਨਹੀਂ ਬੀਜੀ ਜਾਏਗੀ, ਮੁਸ਼ਕਲ ਆ।
ਕਣਕ ਵੀ ਨਹੀਂ ਬੀਜੀ ਜਾਣੀ ਹੈ।
ਨਹੀਂ ਬੀਜੀ, ਪਿਛਲੀ ਵੀ ਗੋਭੀ ਗਈ, ਅਗਲੀ ਵੀ ਕਣਕ ਨਹੀਂ ਬੀਜੀ ਜਾਏਗੀ।
ਗੋਭੀ ਦਾ ਖਰਚਾ ਹੀ ਬਹੁਤ ਆ ਜਾਂਦਾ।
ਬਹੁਤ ਖਰਚਾ ਆ ਜਾਂਦਾ।
ਹੂੰ।
ਅਸੀਂ ਚਲੋ ਆਸ ਰੱਖ ਕੇ ਤੁਰੇ ਸੀਗੇ, ਪਰ ਜੋ
ਖੇਤੀ ਕੌਣ ਕਰਦਾ ਫਿਰ ਤੁਹਾਡੇ?
ਖੇਤੀ ਅਸੀਂ ਆਪ ਹੀ ਕਰਦੇ ਹਾਂ ਮਾਂ ਪੁੱਤ ਹੀ।
ਮਾਂ ਪੁੱਤ ਕਰਦੇ ਆ।
ਹਾਂਜੀ।
ਹੂੰ। ਜਦੋਂ ਪਹਿਲੇ ਦਿਨ ਆ ਕੇ ਦੇਖਿਆ ਇੱਥੇ, ਪਤਾ ਲੱਗਿਆ ਵੀ ਕਿ ਮਤਲਬ ਇੱਥੇ ਬਹੁਤ ਜ਼ਿਆਦਾ, ਕਹਿੰਦੇ ਇੱਥੋਂ ਤੱਕ ਆਇਆ ਵਾ ਸੀਗਾ ਉਹ ਤਾਂ।
ਚਲੋ ਬ- ਹਾਂਜੀ, ਬਹੁਤ ਜ਼ਿਆਦਾ ਸੀਗਾ। ਜਦੋਂ ਇੱਧਰ ਆ ਹੀ ਨਹੀਂ ਸੀ ਸਕਦਾ ਕੋਈ, ਇੰਨਾ ਜ਼ਿਆਦਾ ਪਾਣੀ ਸੀਗਾ।
ਹੂੰ।
ਇੱਧਰ ਬਹੁਤ ਜ਼ਿਆਦਾ ਰੇਤ, ਦੂਰ ਤੱਕ ਰੇਤ ਹੀ ਰੇਤ। ਉੱਧਰ ਪਾਣੀ ਸੀਗਾ, ਡੁੰਮ ਸੀ, ਇੱਧਰ ਰੇਤ ਸੀਗੀ। ਉੱਧਰੋਂ ਪਾਣੀ ਪਾਣੀ ਨੇ ਪੱਟ ਦਿੱਤੇ, ਰੇਤ ਪੱਟ ਕੇ ਥੱਲੇ ਟੋਏ ਮਤਲਬ ਕਰਤੇ ਅਤੇ ਇੱਧਰ ਰੇਤ ਆ ਗਈ।
ਹੂੰ। ਕੋਈ ਮਦਦ ਕਰਨ ਆਇਆ ਸਰਕਾਰ ਦਾ ਬੰਦਾ ਕੋਈ?
ਨਹੀਂ, ਕੋਈ ਨਹੀਂ ਆਇਆ।
ਕੋਈ ਬਾਂਹ ਫੜਨ ਆਇਆ ਕਿ ਨਹੀਂ?
ਨਹੀਂ, ਕੋਈ।
ਕੋਈ ਨਹੀਂ ਆਇਆ। ਨੁਕਸਾਨ ਸਾਡਾ ਬਹੁਤ ਹੋਇਆ, ਪਰ ਸਾਡੀ ਮਦਦ ਕੋਈ ਨਹੀਂ ਕਰਨ ਵਾਸਤੇ ਆਇਆ।
ਮਤਲਬ ਇਹ ਤਾਂ ਨੁਕਸਾਨ ਜਿਵੇਂ ਇੱਕ ਫਸਲ ਗਈ, ਗੋ- ਗੋ- ਗੋਭੀ ਤੇ ਸੱਠ ਸੱਠ ਸੱਤਰ ਹਜ਼ਾਰ ਰੁਪਏ ਗੋਭੀ ਤੇ ਖਰਚਾ ਆ ਜਾਂਦਾ, ਸੱਠ ਸੱਤਰ ਹਜ਼ਾਰ ਵੱਧ ਆਉਂਦਾ ਹੈ, ਤੇ ਕਣਕ ਦੀ ਆਸ ਹੈ ਨਹੀਂ ਹੁਣ।
ਆਉਣ ਵਾਲੀ ਵੀ ਨਹੀਂ ਆਏਗੀ। ਹਾਂਜੀ, ਕਿ ਵੱਧ ਆਉਂਦਾ, ਵੱਧ ਆਉਂਦਾ। ਕਣਕ ਦੀ ਆਸ ਨਹੀਂ ਹੈਗੀ,
ਦੋ ਮਾਰਾਂ ਪੈ ਗਈਆਂ, ਦੋ ਫਸਲਾਂ ਖਤਮ ਹੋ ਗਈਆਂ ਤੇ ਜ਼ਮੀਨ ਵੀ ਹਜੇ ਤਿਆਰ ਹੋਊਗੀ।
ਖਤਮ। ਜ਼ਮੀਨ ਅਜੇ ਤਿਆਰ, ਪਤਾ ਨਹੀਂ ਅਜੇ ਕਿੰਨਾ ਟਾਈਮ ਲੱਗੇਗਾ। ਉੱਤੇ ਫਿਰ ਰੇਤ ਦੇ ਉੱਤੇ ਮਿੱਟੀ ਪਵੇਗੀ, ਫਿਰ ਕਿਤੇ ਕੋਈ ਆਸ ਵੱਜੇਗੀ ਇਹਦੇ ਤੋਂ। ਅਜੇ ਨਹੀਂ, ਅਜੇ ਤਾਂ ਬਿਆਸ ਹੀ ਆ।
ਬੇਆਸ।
ਹਾਂਜੀ
ਅੱਜ ਦੇਖਣ ਆਏ ਸੀ ਵੀ ਉੱਥੇ ਇੱਕ ਮਿੱਟੀ ਪੈ ਰਹੀ ਹੈ।
ਹਾਂਜੀ ਹਾਂਜੀ ਅਸੀਂ ਦੇਖਣ ਆਏ ਸੀ।
ਜਦੋਂ ਪਹਿਲੇ ਪਹਿਲਾਂ ਪਤਾ ਲੱਗਿਆ ਵੀ ਇੰਨਾ ਪੈ ਗਿਆ, ਉਹ ਤਾਂ ਝੱਲੇ ਨਹੀਂ ਗਿਆ ਹੋਣਾ ਵੀ ਮਤਲਬ ਕਿੱਧਰ।
ਨਹੀਂ, ਉਦੋਂ ਬਹੁਤ ਜ਼ਿਆਦਾ ਆਪਾਂ ਟੁੱਟ ਗਏ ਸੀਗੇ। ਕੋਈ ਚਾਰ ਪੰਜ ਦਿਨ ਆਪਾਂ ਉੱਠੇ ਨਹੀਂ ਵੀ ਸਾਡੇ ਨਾਲ ਕੀ ਬਣ ਗਿਆ।
ਤੁਹਾਡਾ ਪਿੰਡ ਠਿੱਠਰ ਕੇ ਹੈ?
ਹਾਂਜੀ, ਸਾਡਾ ਪਿੰਡ ਠੇਠਰ ਗਿਆ ਜੀ। ਹਾਂਜੀ,
ਮਤਲਬ ਉਧਰ ਵੀ ਝੋਨਾ ਮਰ ਗਿਆ, ਪੂਰਾ ਨੁਕਸਾਨ ਹੋ ਗਿਆ।
ਪੂਰਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਆਪਾਂ ਚਲੋ ਕੀ ਕਰ ਲੈਣਾ, ਬਾਕੀ ਕੋਈ ਕੋਈ ਸਰਕਾਰ ਨਹੀਂ ਸਾਨੂੰ ਪੁੱਛਣ ਆਈ, ਨਾ ਕਿ ਸਰਕਾਰ ਨੇ ਕਿਹਾ ਹੈਗਾ ਕਿ ਆਪਾਂ ਤੁਹਾਨੂੰ ਆਹ ਕੁਛ ਦੇਵਾਂਗੇ ਜਾਂ ਕੁਛ। ਕਿਸੇ ਨੇ ਹੌਸਲਾ ਅਫਜ਼ਾਈ ਨਹੀਂ ਕੀਤੀ ਹੈਗੀ।
ਕੱਲੀਆਂ ਗੱਲਾਂ ਵਾਲੀ ਹੈ।
ਬਸ ਸਰਕਾਰ ਤੇ ਤੁਹਾਨੂੰ ਪਤਾ ਹੀ ਹੈ ਜਿੰਨਾ ਕੁ ਕਰਨ ਦੀ।
ਹੂੰ, ਇਹ ਤਾਂ ਲੋਕ ਲੱਗੇ ਵੇ।
ਹਾਂਜੀ, ਇਹ ਵੀਰ ਆਏ ਆ ਇੱਥੋਂ
ਲੁਧਿਆਣਾ।
ਗਾਲਬ ਤੋਂ, ਲੁਧਿਆਣੇ ਵੱਲ ਤੋਂ।
ਹੂੰ
ਇਹ ਬਹੁਤ ਜ਼ਿਆਦਾ ਹੈਲਪ ਕੀਤੀ ਹੈ। ਮੋਗੇ ਤੋਂ ਆਏ ਸੀ ਪਹਿਲਾਂ, ਉਹਨਾਂ ਵੀ ਬਹੁਤ ਜ਼ਿਆਦਾ ਇੱਥੇ ਹੈਲਪ ਕੀਤੀ ਹੈ।
ਹੂੰ ਹੂੰ
ਆਪਣਾ ਹੀ ਸਾਰਾ ਸੰਦ ਸਮਾਨ ਲੈ ਕੇ ਆਉਂਦੇ, ਇੱਥੋਂ ਨਹੀਂ ਕਿਸੇ ਦੇ ਕੋਲੋਂ, ਨਾ ਤੇਲ ਨਾ ਕੁਛ, ਆਪਣੇ ਕੋਲੋਂ ਹੀ ਚੱਲਣ ਡਿਆ ਇਹਨਾਂ ਦਾ ਸਾਰਾ।
ਹੂੰ
ਹਾਂਜੀ।
ਜਿਹੜੇ ਕਿਸਾਨ ਇਹ ਮਾਰਚ ਆ ਗਏ, ਉਹਨਾਂ ਤੋਂ ਤਾਂ ਉੱਠਿਆ ਨਹੀਂ ਜਾਣਾ ਹੁਣ।
ਨਹੀਂ ਜੀ, ਉਹਨਾਂ ਕੋਲ ਨਹੀਂ ਉੱਠਿਆ ਜਾਏਗਾ। ਉਹ ਤਾਂ ਕੋਈ ਕੋਈ ਦੋ ਚਾਰ ਸਾਲ ਲੱਗਣਗੇ, ਫੇਰ ਉੱਠਣਗੇ।
ਹੂੰ
ਹਾਂਜੀ, ਕਿਉਂਕਿ ਆਉਣ ਵਾਲੀ ਫਸਲ ਦੀ ਵੀ ਉਮੀਦ ਨਹੀਂ ਰਹੀ। ਇੱਕ ਤੇ ਚਲੇਗੀ, ਅਜੇ ਪੈਲੀ ਦੀ ਵੀ ਨਹੀਂ ਉਮੀਦ ਹੈਗੀ ਤੇ ਫਸਲ ਦੀ ਕਿੱਥੋਂ ਆਉਣੀ?
ਕਿੰਨਾ ਕਿੰਨਾ ਟੋਆ ਪੈ ਗਿਆ ਉੱਥੇ, ਡੁੰਮ ਪੈ ਗਿਆ?
ਉੱਥੋਂ ਸੌ ਫੁੱਟ ਤੋਂ ਤਾਂ ਹੋਏਗਾ।
ਅੱਛਾ।
ਹਾਂਜੀ, ਸੌ ਫੁੱਟ ਤੋਂ ਤਾਂ ਹੋਏਗਾ।
ਹਾਂ, ਲਗਭਗ ਅੱਸੀ ਸੌ ਫੁੱਟ ਕਹਿੰਦੇ ਆ ਵੀ ਹੈਗਾ ਡੂੰਘਾ।
ਹਾਂਜੀ, ਇੰਨਾ ਹੈਗਾ।
ਅੱਛਾ ਜੀ।
ਹਾਂਜੀ, ਇੱਥੇ ਇੰਨਾ ਵਾ, ਇਹਦੋਂ ਅੱਗੇ ਹੋਰ ਜ਼ਿਆਦਾ ਹੈ।
ਠੀਕ।
ਹਾਂਜੀ ਹਾਂਜੀ। ਹਾਂ।